SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਆਪਣੀ ਆਪਣੀ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਸੂਟ ਲੈ ਕੇ ਆਏ ਜੀ ਬਰਬਰੀ ਦੇ ਵਿੱਚ, ਪਿਓਰ ਬਰਬਰੀ ਦੇ ਵਿੱਚ। ਮੀਨਸ ਬਰਬਰੀ ਦੇ ਸੂਟ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹਨਾ, ਗਿਆਰਾਂ ਬਾਰਾਂ ਸੌ ਤੋਂ ਵੀ ਸ਼ੁਰੂ ਹੋ ਜਾਂਦੇ ਨੇ ਤੇ ਚਾਰ ਹਜ਼ਾਰ ਪੰਜ ਹਜ਼ਾਰ ਤੱਕ ਵੀ ਬਰਬਰੀ ਦੇ ਸੂਟ ਨੇ। ਤੇ ਆਪਾਂ ਬਹੁਤ ਵਧੀਆ ਸੁਪੀਰੀਅਰ ਕੁਆਲਿਟੀ ਦੀ ਬਰਬਰੀ ਲੈ ਕੇ ਆਏ ਆਂਗੇ, ਪੂਰੀ ਫਾਈਨ ਬਰਬਰੀ ਹੋਏਗੀ। ਤੇ ਤੁਸੀਂ ਖੁਦ ਪ੍ਰਿੰਟਿੰਗ ਦੇਖੋਗੇ, ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਤੁਸੀਂ ਤੁਹਾਨੂੰ ਆਪਣੇ ਆਪ ਪਤਾ ਚੱਲੇਗਾ ਕਿ ਕਿੰਨੇ ਸੋਹਣੇ ਪ੍ਰਿੰਟ ਨੇ, ਕਿੰਨਾ ਸੋਹਣਾ ਫੈਬਰਿਕ ਆ ਜੀ। ਤਾਂ ਆਪਾਂ ਦਿਖਾਉਣੇ ਤੁਹਾਨੂੰ ਫਸਟ ਸੂਟ, ਦੇਖੋਗੇ ਤੁਸੀਂ, ਇਹਨੂੰ ਆਪਾਂ ਥੋੜਾ ਜਿਹਾ ਡਿਜ਼ਾਈਨਿੰਗ ਕੀਤਾ ਜੀ ਇਹ ਵਾਲੇ ਸੂਟ ਨੂੰ ਇਸ ਤਰ੍ਹਾਂ। ਹਾਂਜੀ, ਇਹਦਾ ਕਲਰ ਆ ਜੀ ਜਿਹੜਾ ਬਹੁਤ ਸੋਹਣਾ ਔਰੇਂਜ ਰਸਟ ਜਿਹਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈਗਾ। ਤੇ ਫੈਬਰਿਕ ਦੀ ਵੀ ਆਪਾਂ ਤੁਹਾਨੂੰ ਪੂਰੀ ਫੁੱਲ ਡਿਟੇਲ ਦੇਵਾਂਗੇ ਜੀ। ਬਰਬਰੀ ਦਾ ਪਿਓਰ ਬਰਬਰੀ ਦਾ ਫੈਬਰਿਕ ਆ, ਸੈਮੀ ਨਹੀਂ ਹੈਗੀ, ਬਿਲਕੁਲ ਵਿਸਕੋਸ ਨਹੀਂ ਹੈਗੀ ਗੀ, ਬਿਲਕੁਲ ਪਿਓਰ ਬਰਬਰੀ ਫੈਬਰਿਕ ਹੈ ਜੀ। ਪ੍ਰਿੰਟਿੰਗ ਦੇਖੋ ਜੀ ਕਿੰਨੀ ਜ਼ਿਆਦਾ ਪਿਆਰੀ ਹੋਈ ਵੀ ਹੈ। ਤੇ ਉਸੇ ਪ੍ਰਿੰਟਿੰਗ ਦੇ ਨਾਲ ਮਿਲਦਾ ਜੁਲਦਾ ਜੀ ਆਪਾਂ ਫੈਬਰਿਕ ਇਨਸਰਟ ਕਰਕੇ ਵਿੱਚ ਸ਼ਿਮਰ ਦਾ ਫੈਬਰਿਕ ਲਗਾ ਕੇ ਤੇ ਆਪਾਂ ਪੈਚ ਵਰਕ ਕੀਤਾ, ਜਾਣੀ ਕਿ ਇਹ ਵਾਲਾ ਪੈਨਲਸ ਦੇ ਰੂਪ ਵਿੱਚ ਕੀਤਾ ਆਪਾਂ, ਪੈਚ ਵਰਕ ਜਿਹੜਾ ਕੀਤਾਗਾ ਪੈਨਲਸ ਬਣਾ ਕੇ ਕੀਤਾਗਾ। ਤੇ ਦੇਖੋਗੇ ਤੁਸੀਂ ਵਰਕ ਦੀ ਫਿਨਿਸ਼ਿੰਗ ਵੀ ਸਾਡੀ ਦੇਖੋਗੇ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਿੰਗ ਵੈਸੇ ਇਹਦੇ ਤੇ ਪਵਾ ਸਕਦੇ ਹੋਗੇ, ਪਰ ਅਸੀਂ ਤੁਹਾਨੂੰ ਆਪਣਾ ਇਹ ਵਾਲਾ ਇੱਕ ਸ਼ੋਅ ਕਰ ਦਿਆਂਗੇ। ਤੇ ਇਹ ਪੈਨਲਸ ਨੇ ਜੀ, ਸਾਰੇ ਕਲਰ ਆਪਾਂ ਯੂਜ਼ ਕੀਤੇ ਹੋਏ ਨੇ ਪੈਨਲਸ ਦੇ ਵਿੱਚ ਉਹੀ ਵਾਲੇ। ਤੇ ਜਿਗ ਜੈਗ ਦੇ ਨਾਲ ਆਪਾਂ ਜਿਹੜੀ ਇਹ ਮਤਲਬ ਕਿ ਫੈਬਰਿਕ ਆ ਜਿਹੜਾ ਇਨਸਰਟ ਕੀਤਾ ਗਾ, ਤੁਸੀਂ ਦੇਖੋਗੇ ਇਹਦੇ ਨਾਲ ਫਿਨਿਸ਼ਿੰਗ ਆਉਂਦੀ ਹੈ ਜੀ। ਆਪਾਂ ਸਿੰਪਲ ਲਾਈਨ ਮਾਰ ਦਿੰਦੇ ਇੱਥੇ ਤਾਂ ਉਹ ਚੀਜ਼ ਨਹੀਂ ਸੀ ਸੋਹਣੀ ਨਹੀਂ ਸੀ ਲੱਗਣੀ। ਤੇ ਦੇਖੋ ਆਪਾਂ ਕਿੰਨੀ ਸੋਹਣੀ ਜੈਗ ਜਿਗ ਜੈਗ ਦੇ ਨਾਲ ਆਪਾਂ ਬਹੁਤ ਸੋਹਣੀ ਜਿਹੜੀ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਤੇ ਵਰਕ ਵੀ ਤੁਸੀਂ ਦੇਖੋਗੇ ਪੂਰਾ ਵਧੀਆ ਵਰਕ ਹੋਇਆ ਵਾ, ਫਾਈਨ ਕੁਆਲਿਟੀ ਦਾ ਵਰਕ ਹੋਇਆ ਵਾ ਜੀ। ਤੇ ਕਲਰ ਕੰਬੀਨੇਸ਼ਨ ਤੁਹਾਨੂੰ ਪੂਰੇ ਪਰਫੈਕਟ ਮਿਲਣਗੇ ਜੀ। ਤੁਸੀਂ ਆਪਣਾ ਵੀ ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਤੋਂ ਬਣਾ ਸਕਦੇ ਹੋ ਇਸ ਤਰ੍ਹਾਂ ਪੈਚ ਵਰਕ ਦੇ ਵਿੱਚ। ਤੇ ਇਹ ਹੈ ਜੀ ਬਰਬਰੀ ਦਾ ਸੂਟ, ਕਲਰ ਇਹਦਾ ਤੁਹਾਨੂੰ ਦਿਖਾ ਰਹੇ ਹਾਂ ਵੀ ਔਰੇਂਜ ਰਸਟ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਹੈਗਾ। ਤੁਸੀਂ ਦੇਖੋਗੇ ਲੱਗਿਆ ਹੋਇਆ ਬਹੁਤ ਸੋਹਣਾ ਫੈਬਰਿਕ ਆ, ਬਹੁਤ ਸੋਹਣਾ ਕਲਰ ਹੈਗਾ, ਦੇਖੋ ਜੀ। ਤੇ ਵਿਦਆਊਟ ਲਾਈਨਿੰਗ ਮੈਂ ਨਹੀਂ ਰਿਕਮੈਂਡ ਕਰੂੰਗੀ ਕਿ ਵਿਦਆਊਟ ਲਾਈਨਿੰਗ ਇਹ ਸੂਟ ਤੁਸੀਂ ਬਣਾਓ। ਹਾਲਾਂਕਿ ਇੰਨਾ ਟਰਾਂਸਪੇਰੈਂਟ ਸੂਟ ਨਹੀਂ ਹੈਗਾ, ਬਣ ਸਕਦਾ, ਬਟ ਫਿਰ ਵੀ ਅਗਰ ਤੁਸੀਂ ਸੂਟ ਦੀ ਕੁਆਲਿਟੀ ਨੂੰ ਇਨਹੈਂਸ ਕਰਨਾ ਹੈਗਾ ਤੇ ਜਾਂ ਇਹਦੀ ਗ੍ਰੇਸ ਨੂੰ ਇਨਹੈਂਸ ਕਰਨਾ ਤਾਂ ਤੁਸੀਂ ਮਸਟ ਹੈਗੀ ਵੀ ਤੁਸੀਂ ਲਾਈਨਿੰਗ ਜਿਹੜੀ ਜ਼ਰੂਰ ਲਗਵਾਓ ਜੀ। ਤੇ ਇਹ ਆਪਾਂ ਤੁਹਾਨੂੰ ਦੱਸਿਆ ਵੀ ਪੈਨਲਸ ਦੇ ਵਿੱਚ ਆਪਾਂ ਵਰਕ ਕੀਤਾਗਾ, ਉਸ ਤੋਂ ਬਿਨਾਂ ਆਪਾਂ ਦਿੱਤੀ ਆ ਫਿਨਿਸ਼ਿੰਗ ਪੱਟੀ ਕਰੀਮ ਆਫ ਵਾਈਟ ਕਲਰ ਦੀ, ਜਿਹੜਾ ਵਿੱਚ ਕਲਰ ਹੋਇਆ ਹੋਇਆ ਸੀ ਇਹਦੇ, ਇਹ ਵਾਲਾ ਕਲਰ ਆਪਾਂ ਸੇਮ ਲਗਾਇਆ ਹੈਗਾ, ਫਿਨਿਸ਼ਿੰਗ ਪੱਟੀ ਦਿੱਤੀ ਹੈਗੀ।
ਪੇਸਟਿੰਗ ਵੀ ਕਹਿ ਦਿੰਦੇ ਆ ਇਹਨੂੰ, ਫਿਨਿਸ਼ਿੰਗ ਵੀ ਦੇ ਕਹਿ ਦਿੰਦੇ ਆ ਜੀ। ਤੇ ਇਸ ਤਰ੍ਹਾਂ ਆਪਾਂ ਨਾਰਮਲ ਨੈਕ ਡਿਜ਼ਾਈਨ ਰੱਖਿਆ, ਕਿਉਂਕਿ ਸ਼ਰਟ ਦੇ ਵਿੱਚ ਹੀ ਆਲਰੇਡੀ ਤੁਹਾਨੂੰ ਦਿਖ ਰਿਹਾ ਹੋਗਾ ਬਹੁਤ ਕੁਝ ਹੋ ਗਿਆ ਗਾ, ਹਨਾ, ਬਹੁਤ ਵਰਕ ਆਗਾ ਸਾਰਾ, ਇਹ ਵਾਲਾ ਉੱਪਰ ਤੱਕ ਜਾਂਦਾ ਜੀ ਇਹ ਵਰਕ। ਤੇ ਇਹੀ ਵਾਲਾ ਵਰਕ ਜਿਹੜਾ ਜੀ ਆਪਣਾ ਬਾਜੂ ਦੇ ਉੱਪਰ ਆਏਗਾ, ਦੇਖੋਗੇ ਤੁਸੀਂ ਸੇਮ ਬਾਜੂ ਦੇ ਉੱਪਰ ਵਰਕ ਆਏਗਾ। ਤੇ ਇਸ ਦੇ ਉੱਪਰ ਵੀ ਆਪਾਂ ਫਿਨਿਸ਼ਿੰਗ ਆ ਜਿਹੜੀ ਪੱਟੀ ਲਗਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਦੇਖੋ ਜੀ। ਤੇ ਇਹਦੇ ਨਾਲ ਆਪਾਂ ਫਰਸ਼ੀ ਜਿਹੜੀ ਸਟ੍ਰੇਟ ਲੁੱਕ ਵਾਲੀ ਸਲਵਾਰ ਆਉਂਦੀ ਆ, ਮੀਨਜ਼ ਫਰਸ਼ੀ ਸਲਵਾਰ ਅੱਜ ਕੱਲ੍ਹ ਦੋ ਤਰ੍ਹਾਂ ਨਾਲ ਆਉਣ ਲੱਗ ਗਈ ਜੀ। ਇੱਕ ਫਰਸ਼ੀ ਸਲਵਾਰ ਮੀਨ ਜਿਹਦੇ ਵਿੱਚ ਆਪਾਂ ਲਗਭਗ ਦਸ ਤੋਂ ਬਾਰਾਂ ਇੰਚ ਦਾ ਜਿਹੜੀ ਆਪਾਂ ਮੂਹਰੀ ਬਣਾਉਣੇ ਆਗੇ, ਇੰਨੀ ਮੂਹਰੀ ਬਣਾਉਣੇ ਆਗੇ। ਤੇ ਇੱਕ ਇਹ ਵਾਲੀ ਜੀ ਥੋੜ੍ਹੀ ਜਿਹੀ ਸਟ੍ਰੇਟ ਲੁੱਕ ਵੀ ਦਿੰਦੀ ਹੈ ਤੇ ਫਰਸ਼ੀ ਲੁੱਕ ਵੀ ਦਿੰਦੀ ਹੈ। ਤੇ ਇਸ ਤਰ੍ਹਾਂ ਬਰੀਕ ਮੂਹਰੀ ਵਾਲੀ ਆਪਾਂ ਵੈਸੇ ਜਿਹੜੀ ਚੌੜਾਈ ਆ, ਮੀਨਜ਼ ਮੂਹਰੀ ਦਾ ਸਾਈਜ਼ ਹੁੰਦਾ ਉਹ ਆਪਾਂ ਵੱਡਾ ਰੱਖਦੇ ਆ, ਪਰ ਚੌੜਾਈ ਨਹੀਂ ਜ਼ਿਆਦਾ ਰੱਖਦੇ। ਦੇਖੋਗੇ ਜੀ, ਇਹ ਸਟ੍ਰੇਟ ਸਲਵਾਰ ਆਪਾਂ ਇਹਦੇ ਨਾਲ ਰੈਡੀ ਕੀਤੀ ਹੈ ਇਲਾਸਟਿਕ ਵਾਲੀ, ਤੇ ਬਹੁਤ ਸੋਹਣੀ ਲੁੱਕ ਆਉਂਦੀ ਆ। ਤੇ ਹੁਣ ਤੁਹਾਨੂੰ ਦਿਖਾਉਣੇ ਅਸੀਂ ਦੁਪੱਟਾ। ਤੇ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆਏ ਤਾਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਪੂਰੀ ਵੀਡੀਓ ਦੇਖਿਓ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਵਧੀਆ ਲੱਗੇਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ, ਇਹ ਵਾਲਾ ਜੀ ਆਪਣਾ ਦੁਪੱਟਾ ਰੈਡੀ ਕੀਤਾ ਆਪਾਂ, ਟਾਈ ਡਾਈ ਦੇ ਵਿੱਚ ਕੀਤਾ ਗਾ ਆਪਾਂ। ਤੇ ਇਹ ਵਾਲਾ ਵੀ ਥੋੜਾ ਆਪਾਂ ਦੁਪੱਟੇ ਨੂੰ ਵੀ ਜਿਹੜਾ ਬਰਬਰੀ ਵਾਲਾ ਦੁਪੱਟਾ ਯੂਜ਼ ਕੀਤਾ ਗਾ, ਬਰਬਰੀ ਜੂਟ ਜੀ ਫੈਬਰਿਕ ਹੈਗਾ, ਕਿਉਂਕਿ ਪਿਓਰ ਬਰਬਰੀ ਦੇ ਉੱਤੇ ਨਾ ਥੋੜੀ ਮੀਨਸ ਜਿਹੜੀ ਟਾਈ ਡਾਈ ਉਹ ਸਹੀ ਨਹੀਂ ਆਉਂਦੀ ਹੈਗੀ। ਤੇ ਜੂਟ ਬਰਬਰੀ ਆਪਣੇ ਕੋਲੇ ਹੈਗਾ ਗਾ ਦੁਪੱਟਾ, ਬਿਲਕੁਲ ਬਰਬਰੀ ਵਰਗੀ ਲੁੱਕ ਆਏਗੀ ਜੀ। ਸਾਡੇ ਕੋਲ ਤੁਸੀਂ ਇਹ ਦੁਪੱਟਾ ਵੀ ਬਾਏ ਕਰ ਸਕਦੇ ਹੋਗੇ, ਤੇ ਸਾਡੇ ਕੋਲ ਸਾਰੇ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਨੇ। ਅਗਰ ਤੁਸੀਂ ਇਹਦੇ ਨਾਲ ਚਨੌਨ ਸ਼ਿਫੋਨ ਜਿਹੜਾ ਵੀ ਮਰਜ਼ੀ ਪਿਓਰ ਸੈਮੀ ਜਿਹੜਾ ਲਗਵਾਉਣਾ ਚਾਹੋਗੇ ਉਹ ਵੀ ਲੱਗ ਜਾਏਗਾ। ਦੇਖੋ ਜੀ, ਦੁਪੱਟਾ ਪ੍ਰੋਪਰ ਮੈਚਿੰਗ ਨਾਲ ਹੈਗਾ। ਵੈਸੇ ਮੈਨੂੰ ਲੱਗ ਰਿਹਾ ਵੀਡੀਓ ਦੇ ਵਿੱਚ ਜ਼ਿਆਦਾ ਹੀ ਡਾਰਕ ਜਿਹਾ ਆ ਰਿਹਾ ਹੈਗਾ, ਪਰ ਪ੍ਰੋਪਰ ਮੈਚਿੰਗ ਆ ਜੀ ਦੁਪੱਟੇ ਦੀ। ਦੇਖੋ ਪੂਰਾ ਦੁਪੱਟਾ ਟਾਈ ਡਾਈ ਕੀਤਾ ਤੇ ਆਪਾਂ ਨਾਲ ਹੀ ਇਹਦੇ ਨਾਲ ਆਪਾਂ ਫਿਨਿਸ਼ਿੰਗ ਵੀ ਲਗਾ ਕਰੀ ਹੋਈ ਹੈ ਜੀ, ਦੇਖੋ ਸਾਰੇ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਸੂਟ ਦੀ, ਪੂਰੀ ਮੀਨਸ ਗ੍ਰੇਸਫੁਲ ਸੂਟ ਹੈਗਾ। ਹਾਂਜੀ, ਤੇ ਸਾਡਾ ਪੇਜ ਹੈ ਜੀ ਆਪਣਾ Kasidakari Designer Studio ਦੇ ਨਾਮ ਦੇ ਉੱਤੇ YouTube ਦੇ ਉੱਤੇ, Instagram ਤੇ ਵੀ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ। YouTube ਦੇ ਉੱਤੇ ਹਰ ਥਰਡ ਡੇ ਵੀਡੀਓ ਆਉਂਦੀ ਹੈ, Instagram ਦੇ ਉੱਤੇ ਡੇਲੀ ਦੇ ਰੀਲਸ ਆਉਂਦੀਆਂ ਨੇ ਜੀ। ਹੁਣ ਆਪਾਂ ਤੁਹਾਨੂੰ ਫਿਰ ਫੈਬਰਿਕ ਦੀ ਪ੍ਰੋਪਰ ਡਿਟੇਲ ਦਿੰਨੇ ਆ ਜੀ। ਪਹਿਲਾਂ ਸਾਡੇ ਸੂਟ ਦੀ ਦਿੱਤੀ, ਫਿਰ ਹੁਣ ਫੈਬਰਿਕ ਦੀ ਦਿੰਨੇ ਆ ਜੀ। ਦੇਖੋ ਜੀ, ਇਹ ਵਾਲਾ ਫੈਬਰਿਕ ਆ ਜੀ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ। ਹੁਣ ਸੁਪੀਰੀਅਰ ਕੁਆਲਿਟੀ ਦਾ ਮੈਂ ਇੰਨਾ ਬਾਰ-ਬਾਰ ਕਿਉਂ ਕਹਿ ਰਹੀ ਹਾਂ, ਉਹਦਾ ਵੀ ਤੁਹਾਨੂੰ ਪ੍ਰੂਫ ਦਿਖਾ ਦਿੰਦੇ ਹਾਂ ਜੀ ਅਸੀਂ। ਫੈਬਰਿਕ ਬਹੁਤ ਲਾਈਟ weight ਹੈਗਾ, ਕੋਈ ਐ ਹੈਵੀ ਫੈਬਰਿਕ ਨਹੀਂ ਹੈਗਾ ਗਾ। ਬਰਬਰੀ ਜਿਵੇਂ ਕਿ ਆਪਾਂ ਕਹਿੰਦੇ ਕਿ ਬਿਨਾਂ ਲਾਈਨਿੰਗ ਤੋਂ ਆਪਾਂ ਨਹੀਂ ਬਣਾ ਸਕਦੇ, ਥੋੜ੍ਹੀ ਚੁੱਭਦੀ ਹੁੰਦੀ ਆ, ਇਹ ਬਿਲਕੁਲ ਨਹੀਂ ਚੁੱਭੇਗੀ, ਚਾਹੇ ਤੁਸੀਂ ਬਿਨਾਂ ਲਾਈਨਿੰਗ ਤੋਂ ਬਣਾ ਲਓ ਜੀ। ਬਹੁਤ ਸੌਫਟ ਫੈਬਰਿਕ ਆ, ਬਿਲਕੁਲ ਐ ਮਲਾਈ ਵਰਗਾ ਫੈਬਰਿਕ ਆ। ਹੁਣ ਜੀ ਇਹਦੀ ਕੁਆਲਿਟੀ ਦੀ ਦੇਖੋ ਜੀ ਗਾਰੰਟੀ ਦੇਖੋ ਜੀ, ਪੜ੍ਹੋਗੇ ਤੁਸੀਂ ਆਪ ਹੀ ਖੁਦ ਹੀ, Tista ਕਲਾਸੀਕਲ Tista classic collection ਜੀ ਦੇਖੋਗੇ ਤੁਸੀਂ ਤਾਂ ਇਹ Tista ਬ੍ਰੈਂਡ ਦੀ ਬਰਬਰੀ ਹੈ ਜੀ। ਬਰਬਰੀ ਬਹੁਤ ਤਰ੍ਹਾਂ ਦੀ ਆ ਰਹੀ ਹੈ, ਵਿਸਕੋਸ ਦੇ ਵਿੱਚ ਵੀ ਆ ਰਹੀ ਹੈ, ਪਿਓਰ ਦੇ ਵਿੱਚ ਵੀ ਆ ਰਹੀ ਹੈ, ਬਟ ਬ੍ਰੈਂਡ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦਾ ਆਪਦਾ ਕਿਸੇ ਵੀ ਫੈਬਰਿਕ ਦੀ ਕੁਆਲਿਟੀ ਦੇ ਵਿੱਚ। ਤਾਂ Tista ਬਾਰੇ ਤੁਸੀਂ ਬਹੁਤ ਸੁਣਿਆ ਹੋਵੇਗਾ, ਤਾਂ ਇਹ ਜਿਹੜੀ ਬਰਬਰੀ ਹੈ Tista ਬ੍ਰੈਂਡ ਦੀ ਬਰਬਰੀ ਹੈਗੀ ਜੀ, ਤੇ ਇਸੇ ਕਰਕੇ ਇਹ ਇੰਨੀ ਜ਼ਿਆਦਾ ਸੌਫਟ ਹੈਗੀ। ਤੁਸੀਂ ਸਾਡੇ ਕੋਲੋਂ ਸੂਟ ਆ ਜਿਹੜਾ ਇਹ ਬਿਨਾਂ ਐਮਬ੍ਰੋਇਡਰੀ ਤੋਂ ਵੀ ਬਾਏ ਕਰ ਸਕਦੇ ਹੋ। ਅਸੀਂ ਤੁਹਾਨੂੰ ਇਹਦਾ ਪ੍ਰਾਈਸ ਵੀ ਸ਼ੋਅ ਕਰ ਦੇਵਾਂਗੇ ਤੇ ਪਹਿਲਾਂ ਵਾਲੇ ਸੂਟ ਦੇ ਵਿੱਚ ਐਮਬ੍ਰੋਇਡਰੀ ਦੇ ਨਾਲ ਸ਼ੋਅ ਕਰ ਦੇਵਾਂਗੇ, ਪੈਚ ਵਰਕ ਦੇ ਨਾਲ ਮੀਨ ਜਿਹੜਾ ਹੋਇਆ ਹੋਵੇਗਾ, ਠੀਕ ਹੈ ਜੀ। ਤੇ ਅਗਰ ਤੁਸੀਂ ਪੈਚ ਵਰਕ ਨਹੀਂ ਵੀ ਕਰਵਾਉਣਾ ਹੈਗਾ ਤਾਂ ਵੀ ਤੁਸੀਂ ਸਾਡੇ ਤੋਂ ਸੂਟ ਇਹ ਆਲ ਓਵਰ ਬਾਏ ਕਰ ਸਕਦੇ ਹੋ। ਕਈ ਵਾਰ ਵੈਸੇ ਅਸੀਂ ਤਾਂ ਆਲ ਓਵਰ ਹੀ ਮੀਨਸ ਇਹ ਸੂਟ ਬਣਾ ਰਹੇ ਹਾਂ ਜੀ, ਸੇਲ ਕਰ ਰਹੇ ਹੈਗੇ, ਪਰ ਕਈ ਵਾਰ ਹੁੰਦਾ ਭੈਣਾਂ ਨੂੰ ਹੁੰਦਾ ਵੀ ਸਾਡੇ ਕੋਲ ਆਫ ਵਾਈਟ ਕਲਰ the cream ਜਿਹੀ ਸ਼ੇਡ ਦੀ ਕੋਈ ਬਾਟਮ ਹੈਗੀ ਆ, ਤਾਂ ਤੁਸੀਂ ਉਸ ਤਰ੍ਹਾਂ ਵੀ ਆਪਣੇ ਨਾਲ ਸ਼ਰਟ ਦਾ ਪੀਸ ਵੀ ਲੈ ਸਕਦੇ ਹੋ। ਵੈਸੇ ਅਸੀਂ ਜੀ ਇਹ ਆਲ ਓਵਰ ਹੀ ਸੂਟ ਸੇਲ ਕਰ ਰਹੇ ਹਾਂ ਤੇ ਕਿਉਂਕਿ ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਦੇ ਨਾਲ, ਜਿੱਦਾਂ ਦਾ ਮਰਜ਼ੀ ਤੁਸੀਂ ਦੁਪੱਟਾ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੀ ਏਜ ਜ਼ਿਆਦਾ ਹੈਗੀ ਤਾਂ ਤੁਸੀਂ ਲਾਈਟ ਕਲਰ ਦਾ ਦੁਪੱਟਾ ਰੈਡੀ ਕਰ ਲਓ, ਯੰਗ ਏਜ ਦੇ ਤੁਸੀਂ ਡਾਰਕ ਸ਼ੇਡ ਦਾ ਦੁਪੱਟਾ ਰੈਡੀ ਕਰ ਲਓ ਜੀ। ਟਾਈ ਡਾਈ ਦੇ ਵਿੱਚ ਕਰੋ ਚਾਹੇ ਤੁਸੀਂ ਸਿੰਗਲ ਸ਼ੇਡ ਦੇ ਵਿੱਚ ਕਰੋ, ਠੀਕ ਹੈ ਜੀ। ਇਹ ਸੀਗਾ ਆਪਣਾ ਫਸਟ ਸੂਟ ਜਿਹਦੀ ਤੁਹਾਨੂੰ ਪ੍ਰੋਪਰ ਡਿਟੇਲ ਦਿੱਤੀ ਆ। ਹੁਣ ਆਪਾਂ ਤੁਹਾਨੂੰ ਸੈਕੰਡ ਸੂਟ ਦਿਖਾਉਣੇ ਆ। ਫੈਬਰਿਕ ਸੇਮ ਰਹੇਗਾ ਤੇ ਹੰਡਰਡ ਪਰਸੈਂਟ ਪਿਓਰ ਕੁਆਲਿਟੀ ਦੇ ਵਿੱਚ ਇਹ ਫੈਬਰਿਕ ਆ ਜੀ, ਬਹੁਤ ਸੌਫਟ ਫੈਬਰਿਕ ਆ। ਇਹ ਵਾਲਾ ਹੈਗਾ ਜੀ ਆਪਣਾ ਸੈਕੰਡ ਸ਼ੇਡ, ਜਿਹੜਾ ਕਿ ਯੈਲੋ ਮਸਟਰਡ ਜਿਹਾ ਸ਼ੇਡ ਹੈਗਾ। ਇਹਦੀ ਵੀ ਤੁਹਾਨੂੰ ਅਸੀਂ ਸਟੈਂਪ ਦਿਖਾਉਣੇ ਆ ਜੀ, ਦੇਖੋ ਤੁਸੀਂ, ਦੇਖੋ ਜੀ, ਪੜ੍ਹ ਸਕਦੇ ਹੋ, Tista ਕਲਾਸਿਕ ਕਲੈਕਸ਼ਨ ਦੇ ਨਾਂ ਤੇ ਆ, Tista ਬ੍ਰੈਂਡ ਦਾ ਇਹ ਫੈਬਰਿਕ ਆ ਜੀ। ਤੇ ਸੇਮ ਹੀ ਬਰਬਰੀ ਵਾਲਾ ਫੈਬਰਿਕ ਆ, ਪਿਓਰ ਬਰਬਰੀ ਦੇ ਵਿੱਚ ਆ ਜੀ। ਤੇ ਕਲਰ ਦੇਖੋ ਜੀ ਕਿੰਨਾ ਪਿਆਰਾ ਸ਼ਾਨਦਾਰ ਕਲਰ ਆ, ਦੇਖੋ ਜੀ ਤੁਸੀਂ, ਯੈਲੋ ਮਸਟਰਡ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਆ, ਸੌਫਟ ਫੈਬਰਿਕ ਆ। ਤੁਸੀਂ ਇਹਦੇ ਤੇ ਵੀ ਪੈਚ ਵਰਕ ਕਰਾ ਸਕਦੇ ਹੋ, ਬਿਨਾਂ ਪੈਚ ਵਰਕ ਤੋਂ ਸਿੰਪਲ ਲੇਸ ਦੀ ਫਿਨਿਸ਼ਿੰਗ ਦੇ ਕੇ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ, ਕਿਉਂਕਿ ਸੂਟ ਆਪਣੇ ਆਪ ਵਿੱਚ ਹੀ ਬਹੁਤ ਗ੍ਰੇਸਫੁਲ ਹੈਗਾ। ਤੇ ਮੀਨ ਤੁਸੀਂ ਸੂਟ ਨੂੰ ਇਹ ਪਾਓਗੇ ਤੁਹਾਨੂੰ ਆਪਣੇ ਆਪ ਫੀਲ ਹੋਏਗਾ ਕਿ ਕਿੱਦਾਂ ਦਾ ਅਸੀਂ ਫੈਬਰਿਕ ਪਾਇਆ ਹੈਗਾ। ਤਾਂ ਤੁਸੀਂ ਬਾਹਰ ਅੰਦਰ ਜਾਣਾ, ਕਿਤੇ ਗੁਰਦੁਆਰਾ ਸਾਹਿਬ ਜਾਣਾ ਜੀ, ਜਾਂ ਕਿਤੇ ਵੀ ਤੁਸੀਂ ਛੋਟੇ ਮੋਟੇ ਫੰਕਸ਼ਨ ਤੇ ਜਾਣਾ, ਤੇ ਇਦਾਂ ਦੇ ਸੂਟ ਤੁਸੀਂ ਐਮਬ੍ਰੋਇਡਰੀ ਵਾਲੇ ਸੂਟਾਂ ਤੋਂ ਬੋਰ ਹੋ ਚੁੱਕੇ ਹੋ ਤਾਂ ਇਸ ਤਰ੍ਹਾਂ ਦੇ ਸੂਟ ਬੈਸਟ ਕੁਆਲਿਟੀ ਦੇ ਸੂਟ ਤੁਸੀਂ ਬਾਏ ਕਰ ਸਕਦੇ ਹੋਗੇ। ਤਾਂ ਕਿਸੇ ਵੀ ਡਿਜ਼ਾਈਨਿੰਗ ਦੇ ਵਿੱਚ ਤੁਸੀਂ ਇਸ ਨੂੰ ਸਟਿਚ ਕਰਵਾ ਸਕਦੇ ਹੋ। ਤੇ ਇਹ ਵਾਲੀ ਸੀਗੀ ਜੀ ਅੱਜ ਵਾਲੀ ਕਲੈਕਸ਼ਨ। ਤੇ ਬਾਕੀ ਅਸੀਂ ਕਹਾਂਗੇ ਕਿ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਆਪਣੀ ਪਸੰਦ ਦੀ ਫੋਟੋ ਭੇਜ ਕੇ ਕਰਵਾ ਸਕਦੇ ਹੋ। ਸਾਡੀਆਂ ਰੀਲਸ, ਸਾਡੀਆਂ ਵੀਡੀਓ ਦੇਖ ਕੇ ਵੀ ਤੁਸੀਂ ਸਾ ਮੀਨਜ਼ ਉਸ ਤਰ੍ਹਾਂ ਦੇ ਸੂਟ ਜਿਹੜੇ ਕਸਟਮਾਈਜ਼ ਕਰਵਾ ਸਕਦੇ ਹੋ ਸਾਡੇ ਕੋਲੋਂ। ਤੇ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ, ਅਸੀਂ ਹਮੇਸ਼ਾ ਸਟਾਕ ਆ ਜਿਹੜਾ ਅਵੇਲੇਬਲ ਰੱਖਦੇ ਆਂਗੇ। ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੋਏਗਾ ਜੀ ਉਸ ਨੰਬਰ ਦੇ ਉੱਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜਣਾਗਾ। ਹਾਂ, ਕਾਟਨ ਦੇ ਸੂਟਾਂ ਵਿੱਚ ਕਿਉਂਕਿ ਸਟਾਕ ਆਊਟ ਹੁੰਦੇ ਰਹਿੰਦੇ ਆ, ਬਾਰ-ਬਾਰ ਸੂਟ ਅਸੀਂ ਰੀਸਟਾਕ ਕਰਦੇ ਆ ਤੇ ਸਟਾਕ ਆਊਟ ਵੀ ਹੁੰਦੇ ਰਹਿੰਦੇ ਨੇ ਜੀ। ਤੇ ਤੁਸੀਂ ਪੁੱਛ ਲੈਣਾ ਵੀ ਇਸ ਸੂਟ ਸੂਟ ਦੀ ਅਵੇਲੇਬਿਲਟੀ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦੱਸ ਦੇਵਾਂਗੇ ਤੇ ਤੁਸੀਂ ਆਪਣਾ ਫੁੱਲ ਐਡਰੈਸ ਭੇਜ ਕੇ ਵਿਦਇਨ ਥ੍ਰੀ ਔਰ ਫੋਰ ਡੇ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਹੋਏਗਾ। ਤੁਸੀਂ ਇਹਨਾਂ ਸੂਟਾਂ ਨੂੰ ਜਾਂ ਕਿਸੇ ਵੀ ਸੂਟ ਨੂੰ ਸਾਡੇ ਕੋਲੋਂ ਬਿਨਾਂ ਸਟਿਚਿੰਗ ਦੇ, ਵਿਦਆਊਟ ਸਟਿਚਿੰਗ ਔਰ ਵਿਦ ਸਟਿਚਿੰਗ, ਜਿਵੇਂ ਵੀ ਤੁਸੀਂ ਚਾਹੋ ਤੁਸੀਂ ਉਸ ਤਰ੍ਹਾਂ ਸਾਡੇ ਤੋਂ ਬਾਏ ਕਰ ਸਕਦੇ ਹੋਗੇ। ਸ਼ਿਪਿੰਗ ਚਾਰਜਸ ਇਨਕਲੂਡਡ ਹੀ ਹੁੰਦੇ ਆ ਜੀ, ਸਾਡੇ ਕੋਈ ਸ਼ਿਪਿੰਗ ਚਾਰਜਸ ਐਕਸਟਰਾ ਨਹੀਂ ਲੈਂਦੇ ਹੈਗੇਗੇ। ਜਿੰਨਾ ਵੀ ਤੁਹਾਨੂੰ ਰੇਟ ਦੱਸਾਂਗੇ, ਇਸੇ ਦੇ ਵਿੱਚ ਤੁਹਾਡੇ ਕੋਲੇ ਮੀਨਜ਼ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਜਾਵੇਗੀ। ਵਿਦ ਦੁਪੱਟਾ ਲੈਣਾ ਤਾਂ ਤੁਸੀਂ ਸਾਡੇ ਕੋਲ ਕੁਐਰੀ ਕਰ ਸਕਦੇ ਹੋ, ਸਾਨੂੰ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਪ੍ਰੋਪਰ ਦੁਪੱਟੇ ਦਾ ਫੈਬਰਿਕ ਦਿਖਾ ਦਾਂਗੇ, ਪ੍ਰੋਪਰ ਉਹਦੀ ਸਟੈਂਪ ਵੀ ਦਿਖਾ ਦਾਂਗੇ ਜੀ। ਸਾਡੇ ਕੋਲ ਕਮਲ ਚਨੂਨ ਦੇ, ਬੈਟਸਨ ਦੇ ਤੇ ਆਪਣੇ ਇਹਦੇ ਨਵ ਭਾਰਤ ਦੇ ਜਿਹੜੇ ਪਿਓਰ ਔਰਗੈਂਜ਼ਾ ਦੇ ਦੁਪੱਟੇ ਆਪਣੇ ਕੋਲੇ ਅਵੇਲੇਬਲ ਨੇ। ਬਾਕੀ ਸੈਮੀ ਦੇ ਵਿੱਚ ਵੀ ਬਹੁਤ ਸਾਰੇ ਦੁਪੱਟਿਆਂ ਦੀ ਵੈਰਾਈਟੀ ਸਾਡੇ ਕੋਲ ਹੈਗੀ ਹੈਗੀ। ਤੇ ਮੈਨੂੰ ਪੂਰੀ ਉਮੀਦ ਹੈ ਸੂਟ ਵਧੀਆ ਲੱਗੇ ਹੋਣਗੇ ਜੀ। Thank you so much. ਸਤਿ ਸ਼੍ਰੀ ਅਕਾਲ।